Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸੰਗਤ ਜੀ, ਅੱਜ ਦੀ ਸਾਖੀ ਦੇ ਵਿੱਚ ਆਪਾਂ ਮੈਹਡੀਆਣੇ ਦੀ ਢਾਬ ਦਾ ਇਤਿਹਾਸ ਜਾਣਦੇ ਹਾਂ। ਆਓ ਇਸ ਵਿੱਚ ਜਾਣਦੇ ਹਾਂ ਕਿ ਇਸ ਢਾਬ ਦਾ ਕੀ ਇਤਿਹਾਸ ਹੈ। ਸੰਗਤ ਜੀ, Mehdianasahib ਜਗਰਾਉਂ ਨੇੜੇ ਸਥਿਤ ਗੁਰੂ ਸਾਹਿਬ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜਿਆ ਇੱਕ ਇਤਿਹਾਸਿਕ ਅਤੇ ਆਤਮਿਕ ਸਥਾਨ ਹੈ। ਇੱਥੇ ਇੱਕ ਕੁਦਰਤੀ ਢਾਬ ਹੈ ਜੋ ਗੁਰੂ ਸਾਹਿਬ ਜੀ ਦੀ ਹਾਜ਼ਰੀ ਦਾ ਪ੍ਰਮਾਣ ਦਿੰਦੀ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਤੋਂ ਬਾਅਦ ਮੈਦੀ ਰਾਜਾ ਦੇ ਇਲਾਕੇ ਵਿੱਚ ਆਏ ਤਾਂ ਉਸ ਵੇਲੇ ਗੁਰੂ ਪਾਤਸ਼ਾਹ ਜੀ ਬਹੁਤ ਥੱਕ ਚੁੱਕੇ ਸਨ। ਇਹਨਾਂ ਜੰਗਲਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਮੈਹਡੀਆਣਾ ਦੀ ਢਾਬ ਕੋਲ ਬਿਤਾਈਆਂ ਸਨ। ਇਹ ਢਾਬ ਇੱਕ ਕੁਦਰਤੀ ਪਾਣੀ ਦਾ ਚਸ਼ਮਾ ਹੈ ਸੰਗਤ ਜੀ, ਜੋ ਕਿ ਗੁਰੂ ਪਾਤਸ਼ਾਹ ਜੀ ਦੇ ਆਰਾਮ ਦਾ ਸਾਥੀ ਬਣੀ ਸੀ। ਇਸ ਸਥਾਨ ਤੇ ਗੁਰੂ ਪਾਤਸ਼ਾਹ ਜੀ ਨੇ ਪਾਣੀ ਪੀਤਾ ਅਤੇ ਉਸ ਤੋਂ ਉਪਰੰਤ ਚੌਂਕੜਾ ਲਾ ਕੇ ਨਿਤਨੇਮ ਕੀਤਾ। ਸੰਗਤ ਜੀ, ਇਹ ਮੈਹਡੀਆਣਾ ਦੀ ਢਾਬ ਅੱਜ ਵੀ ਗੁਰੂ ਪਾਤਸ਼ਾਹ ਜੀ ਦੇ ਹੋਣ ਦਾ ਅਹਿਸਾਸ ਕਰਵਾਉਂਦੀ ਹੈ। ਇਸ ਸਥਾਨ ਤੇ ਅੱਜ ਵੀ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਗੁਰੂ ਪਾਤਸ਼ਾਹ ਜੀ ਇੱਥੇ ਹਾਜ਼ਰ ਨਾਜ਼ਰ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਤੇ ਰਹਿੰਦੀਆਂ ਤਿਆਗ ਕੇ ਸ਼ਾਂਤੀ ਅਤੇ ਸਹਿਣਸ਼ੀਲ ਦੀ ਸਿੱਖਿਆ ਦਿੱਤੀ। ਸੰਗਤ ਜੀ, ਇਹ ਤਾਂ ਕੋਈ ਪਾਣੀ ਦੀ ਸਧਾਰਨ ਢਾਬ ਨਹੀਂ ਹੈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਪਾਤਸ਼ਾਹ ਜੀ ਨੇ ਚਮਕੌਰ ਦੀ ਜੰਗ ਤੋਂ ਬਾਅਦ ਕੁਝ ਪਲ ਆਰਾਮ ਦੇ ਬਿਤਾਏ ਸਨ। ਗੁਰੂ ਪਾਤਸ਼ਾਹ ਜੀ ਨੇ ਪੁੱਤਰਾਂ ਦੀ ਸ਼ਹੀਦੀ ਤੋਂ ਬਾਅਦ ਇਸ ਸਥਾਨ ਤੇ ਬੈਠ ਕੇ ਉਸ ਪਰਮਾਤਮਾ ਦਾ ਸ਼ੁਕਰ ਕੀਤਾ ਅਤੇ ਇਸ ਸਥਾਨ ਨੂੰ ਆਪਣੀ ਹਾਜ਼ਰੀ ਦੇ ਨਾਲ ਪਵਿੱਤਰ ਕੀਤਾ। ਸੰਗਤ ਜੀ, ਅੱਜ ਵੀ ਇਹ ਢਾਬ ਗੁਰੂ ਸਾਹਿਬ ਜੀ ਦੀ ਰੂਹਾਨੀ ਊਰਜਾ ਨਾਲ ਭਰਪੂਰ ਮਹਿਸੂਸ ਹੁੰਦੀ ਹੈ। ਸੰਗਤ ਜੀ, ਇੱਥੇ ਪਾਣੀ ਨਹੀਂ, ਇੱਥੇ ਤਾਂ ਰੂਹਾਨੀਅਤ ਦੀ ਢਾਬ ਵਗਦੀ ਹੈ। ਸੰਗਤ ਜੀ, ਇਸ ਸਥਾਨ ਤੇ ਤੁਸੀਂ ਇੱਕ ਵਾਰ ਜ਼ਰੂਰ ਜਾ ਕੇ ਦਰਸ਼ਨ ਕਰਕੇ ਆਇਓ। ਇਹ ਮੈਹਡੀਆਣਾ ਦੀ ਢਾਬ ਇਤਿਹਾਸ, ਭਗਤੀ ਅਤੇ ਤਿਆਗ ਦੀ ਗਵਾਹ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।